ਆ ਵੇਖ ਲਓ ਕਿੰਨੇ ਪੜ੍ਹਾਉਣ ਡੇ ਆ, ਛੋਟਿਆਂ ਨੂੰ ਪੜ੍ਹਾਈ ਜਾਂਦੇ ਆ। ਪੜ੍ਹਾਈ ਅਸਲ ਵਿੱਚ ਅਸਲ ਵਿੱਚ ਮਨੁੱਖ ਨੂੰ ਸਚਿਆਰ ਬਣਾਉਣਾ।
ਹੂੰ
ਉਹ ਬਹੁਤ ਵਧੀਆ ਲੁਧਿਆਣਾ ਯੂਨੀਵਰਸਿਟੀ ਦਾ ਇੱਕ ਆਦਮੀ ਪ੍ਰੋਫੈਸਰ, ਕਿਆ ਹੀ ਬਾਤ ਆ, ਉਹ ਇਹ ਮਿਸ਼ਨ ਲੈ ਕੇ ਤੁਰਿਆ ਵਾ।
ਹੂੰ ਜੀ।
ਅੱਜ ਅਸੀਂ ਉੱਨੀ ਸੌ ਛਿਹੱਤਰ ਤੋਂ ਇਹ ਮਿਸ਼ਨ ਲਿਆ, ਸਾਡੇ ਵੀ ਉਹ ਆਉਂਦਾ ਰਿਹਾ, ਉੱਨੀ ਸੌ ਛਿਹੱਤਰ ਤੋਂ ਸ਼ੁਰੂ ਕੀਤਾ।
ਜੀ।
ਔਰ ਮੇਰੀਆਂ ਹਜ਼ਾਰਾਂ ਬੱਚੀਆਂ ਬਾਹਰ ਅੰਦਰ, ਠੀਕ ਆ, ਬੜੀ ਬੜੀ ਕਮਾਈ ਕਰਕੇ ਬੜੇ ਬੜੇ ਉੱਚੇ ਥਾਂ ਪਹੁੰਚੀਆਂ ਆ, ਪਰ ਤੁਸੀਂ ਨਾ ਵੀ ਪਹੁੰਚਣ, ਇੱਕ ਮੇਰੀ ਧੀ, ਉਹ ਪਹਿਲੋਂ ਧੀ ਤੇ ਬਣ ਕੇ ਦੱਸੂਗੀ।
ਹੂੰ ਹੂੰ ਬਿਲਕੁਲ।
ਇਹ ਧੀ ਜਦੋਂ ਹੋਊਗੀ ਤੇ ਮਾਪਿਆਂ ਦੀ ਇੱਜ਼ਤ, ਭਰਾਵਾਂ ਭੈਣਾਂ ਦੀ ਇੱਜ਼ਤ ਔਰ ਸਾਹਮਣੇ ਰੱਖੂਗੀ।
ਜੀ।
ਜਦੋਂ ਇਹਦੀ ਇੱਜ਼ਤ ਹੋਈ, ਇਹਨੂੰ ਚੰਗਾ ਵਰਕਰ ਮਿਲੂਗਾ, ਵਰਕਰ ਦੇ ਵਿੱਚ ਚੰਗੀ ਵਹੁਟੀ ਬਣੇ,
ਹੂੰ
ਚੰਗੀ ਇਹਦੋਂ ਅਗਲੀ ਸਟੇਜ ਆ ਚੰਗੀ ਮਾਂ ਬਣੇ, ਉਦੋਂ ਅਗਲੀ ਸਟੇਜ ਆ ਚੰਗੀ ਸੱਸ ਬਣੇ।